ਵੀਰੇ ਛੇ, ਹੈਲੋ।
ਵੀਰੇ, ਬੈਟਿੰਗ ਕਿੰਦੀ ਆ? ਆ ਵੀਰੇ, ਦੱਸੀ ਬਾਈ ਕੀ ਨਾਂ ਹਾਂ?
ਇੱਕ ਫੀਲਡਰ ਹੋਰ ਸਾਡੇ ਬਾਈ ਯਾਰ।
ਸਟ੍ਰਾਈਕ
ਇੱਕ ਫੀਲਡਰ, ਇੱਕ ਇੱਕ ਆ ਅੱਗੇ ਹੋ ਕੇ ਖੜਦਾ ਤੂੰ ਪੈਰ ਆ।
ਜੱਸੀ।
ਇੱਕ ਫੀਲਡਰ ਯਾਰ, ਇੱਕ ਹੋਰ ਦੇ।
ਵੀਰੇ, ਬੋਲਰ ਨੇਮ ਦੱਸੀ ਵੱਡੇ ਵੀਰ, ਬੋਲਰ।
ਨਾ ਮੰਨਣਾ ਬਹਾਨਾ। ਉਧਰ ਆ ਜੀ ਬਈ, ਉਧਰ ਆਫ ਤੇ।
ਅੱਗੋਂ ਵੀਰੇ ਬੈਟਿੰਗ ਜਾਣਾ, ਬੈਟਿੰਗ ਜਾਣਾ ਤੁਸੀਂ?
ਅੰਪਾਇਰ ਸਾਹਿਬ, ਮੈਚ ਸ਼ੁਰੂ ਕਰਾਓ ਜੀ, ਕੀ ਦੇਰੀ ਆ?
ਫਿਰ ਬਾਥਰੂਮ ਕਰਕੇ ਆਉਣਾ ਸੀ 2 ਮਿੰਟ ਬਾਅਦ।
4 ਰਨ। ਅਸਪਾਲਾਂ ਵਾਲੇ ਵੀਰਾਂ ਨੂੰ ਬੇਨਤੀ ਆ ਵੀਰੇ, ਬੋਲਾਂ ਲਾਈਆਂ ਸੀ, ਬੋਲਾਂ ਦੇ ਦਿਓ। ਠੀਕ ਆ ਭਰਾ। ਬੋਲਰ ਦਾ ਨਾਮ ਦੱਸ ਦਿਓ ਜੀ।
ਕੀ ਆ ਬਾਈ, ਛੱਕਾ ਕੇ ਚੌਕਾ? ਅੰਪਾਇਰ ਬਾਈ, ਇਸ਼ਾਰਾ ਕਰ ਦਿਆ ਕਰੋ ਮਾੜਾ ਮੋਟਾ।
ਰਾਜੂ ਵੀਰੇ, ਬੋਲਾਂ ਸਿੱਟ ਦੇ ਸਾਰੀਆਂ ਇੱਥੇ। ਇੱਕ ਬਾਲ ਹੋਰ ਆ।
ਲਾਈਵ ਦੱਸਿਓ ਬਾਈ, ਲਾਈਵ ਦੱਸਿਓ।
ਸਰੀਆਣਾ ਬਰਾਲੀ ਬਈ ਦੋ ਵਾਰੀ ਟੱਪ ਗਿਆ ਬਈ, ਦੋ ਤੋਂ ਦੋ।
ਅੰਪਾਇਰ ਵੀਰੇ, ਦੋ ਬੋਲਾਂ ਤਿੰਨ ਰੱਖ ਲਓ ਆਪਦੇ ਕੋਲੇ, ਮੈਚ ਨੂੰ ਨਾ ਰੋਕੋ।
ਕੈਚ ਆ ਬਈ, ਬਹੁਤ ਵਧੀਆ ਬਈ ਯਾਰ।
ਵੀਰੇ, ਨਾਂ ਦੱਸੀ।
ਲਓ ਇਧਰਲੇ ਪਾਸੇ ਕਦੇ ਬਹੁਤ ਸੋਹਣੇ ਮੁਕਾਬਲੇ ਦੀ ਸ਼ੁਰੂਆਤ ਮੇਰੇ ਮਿੱਤਰੋ ਖੇਡ ਦੇ ਕਦੇ ਮੈਦਾਨ ਦੇ ਵਿੱਚ ਹੋ ਚੁੱਕੀ ਹੈ।
ਅਰਸ਼, ਅਰਸ਼।
ਇੱਕ ਪਾਸੇ ਕਿੱਲਿਆਂ ਵਾਲੀ ਪਿੰਡ ਦੀ ਟੀਮ ਹੈ ਤੇ ਦੂਜੇ ਪਾਸੇ ਟੀਮ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਕੋਟ ਭਾਈ ਪਿੰਡ ਗਿੱਦੜਬਾਹੇ ਦੇ ਕਦੇ ਇਲਾਕੇ ਦੀ ਟੀਮ ਜਿਹੜੀ ਕਦੇ ਬੱਲੇਬਾਜ਼ੀ ਕਰਦੀ ਹੈ। ਮੰਨਾ ਮੁੰਡਾ ਕਦੇ ਕਿੱਲਿਆਂ ਵਾਲੀ ਪਿੰਡ ਦਾ ਜਿਹੜਾ ਕਦੇ ਖਿਡਾਰੀ ਬਾਲਾਂ ਪਾਉਂਦਾ ਹੈ। ਆਓ ਸਾਹਮਣੇ ਹਿੱਟ ਭਾਰੀ ਹੈ ਤੇ ਸਕੋਰ ਜਿਹੜੇ 6 ਮੁੰਡੇ ਨੇ ਆਪਣੀ ਟੀਮ ਦੇ ਲਈ ਜਿਹੜੇ ਕਦੇ ਜੋੜ ਦਿੱਤੇ ਆ। ਇਸ ਵੇਲੇ ਖੇਡ ਦੇ ਕਦੇ ਮੈਦਾਨ ਦੇ ਵਿੱਚ ਵੀ ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ, ਕਦੇ ਤਾਂ ਸੰਭਾਲੇ ਸਾਥੋਂ ਜਾਂਦੇ ਨੋਟ ਨਾ, ਕਦੇ ਪੱਖੋਂ ਹੌਲੇ ਨਾ ਕਮਾਈਆਂ ਰਹਿੰਦੀਆਂ।
ਵੀਰੇ ਉਹਦਾ ਨਾਂ ਜੱਸੀ ਆ।
ਆ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਸਦਾ ਨਹੀਂ ਉਹ ਬੰਦਿਆ ਚੜਾਈਆਂ ਰਹਿੰਦੀਆਂ।
ਹਾਂ, ਆ ਡਾਊਟ ਆ ਵੀਰੇ, ਡਾਊਟ
ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਸਦਾ ਨਹੀਂ ਉਹ ਬੰਦਿਆ ਚੜਾਈਆਂ ਰਹਿੰਦੀਆਂ।
ਆ ਨਾ ਵਜਾਲੀ ਬਾਈ, ਪਾਸੇ ਹੋ ਜਾ ਇੱਥੋਂ।
ਆ ਚਾਚੀ ਦੇ ਬਈ ਯਾਰ।
ਵੀਰੇ ਜੇਤੂ ਟੀਮਾਂ, ਆਪਾਂ ਜਿਹੜੇ ਪੂਲ ਕਲੀਅਰ ਮੈਚਾਂ ਦੀਆਂ ਟਾਈਆਂ ਕੱਢਣ ਲੱਗੇ ਆ ਵੀਰੇ, ਟਾਈਆਂ ਅਸੀਂ ਪਾਉਣੀਆਂ ਬਈ ਪੂਲ ਕਲੀਅਰ ਮੈਚਾਂ ਦੀਆਂ। ਜੇਤੂ ਟੀਮਾਂ ਦੇ ਇੱਕ ਇੱਕ ਖਿਡਾਰੀ ਸਾਡੇ ਕੋਲ ਆ ਕੇ ਟਾਈਆਂ ਤੁਸੀਂ ਦੇਖ ਸਕਦੇ ਹੋ ਜੀ। ਜੇਤੂ ਟੀਮਾਂ ਆ ਜਾਓ, ਇੱਕ ਇੱਕ ਖਿਡਾਰੀ ਸਾਡੇ ਕੋਲ ਇੱਧਰ ਸਟੇਜ ਦੇ ਉੱਪਰ।
ਬਾਈ ਹੋ ਗਏ ਵੀਰੇ।
ਬਿਲਕੁਲ ਨਿਰਪੱਖ ਟਾਈਆਂ ਜਿਹੜੀਆਂ ਕੱਢੀਆਂ ਜਾਣਗੀਆਂ। ਭੀਟੀ ਵਾਲਾ ਬੀ, ਆਲਮ ਵਾਲਾ ਬੀ,
ਓ ਮੀਤੇ
ਇੱਕ ਜਿਹੜੀ ਚੱਲਦੇ ਮੈਂ ਦੀ ਜੇਤੂ ਟੀਮ।
ਓਏ ਬਾਲਾਂ ਦੇ ਦੇ।
ਵੀਰੇ, ਅਗਲਾ ਬੋਲਰ ਦੱਸੀ।
ਬਾਕੀ ਤੁਹਾਨੂੰ ਪਤਾ ਵੀ ਕਿਹੜੀਆਂ ਟੀਮਾਂ ਜਿਹੜੀਆਂ ਜੇਤੂ ਹੈ, ਉਹ ਸਾਰੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਇੱਕ ਇੱਕ ਖਿਡਾਰੀ ਸਾਡੇ ਕੋਲ ਆ ਜਾਓ ਇੱਧਰ। ਟਾਈਆਂ ਪ੍ਰਬੰਧਕ ਵੀਰ ਸਾਡੇ ਕੱਢਣ ਜਾ ਰਹੇ ਹੈ। ਇਹ ਮੇਰੀ ਬੇਨਤੀ ਹੈ ਵੀਰਾਂ ਸਾਡਿਆਂ ਨੂੰ। ਇੱਕ ਬਾਦਲ ਦੀ ਟੀਮ ਦਾ ਬੰਦਾ ਸਾਡੇ ਕੋਲ ਆ ਜਾਓ ਜੀ। ਜੇਤੂ ਟੀਮਾਂ, ਇੱਕ ਇੱਕ ਬੰਦਾ ਸਾਡੇ ਕੋਲ ਆ ਕੇ ਟਾਈਆਂ ਤੁਸੀਂ ਇਧਰਲੇ ਪਾਸੇ ਦੇਖ ਸਕਦੇ ਹੋ।
ਵੱਡੇ ਵੀਰ, ਵੀਰੇ ਬੋਲਰ ਨੇਮ ਦੱਸੀ। ਇੱਕ ਤਾਂ ਨਾਂ ਹੀ ਸਾਰਿਆਂ ਦੇ ਇੱਕੋ ਜਿਹੇ, ਪਤਾ ਹੀ ਨਹੀਂ ਲੱਗਦਾ।
ਚੱਲੀ ਕਿਹੜੇ ਤੇ ਜਾਂਦਾ ਹੈ?
GUPATDAAN CANADA YouTube ਤੇ, YouTube ਤੇ।
ਉਹਦੇ ਤੇ ਸ਼ੋ YouTube ਤੇ ਆਇਆ ਸੀ। ਮੈਂ ਵੇਖ ਹਮ
ਉਹ ਯਾਰ ਕੱਲ ਕਿਤੇ ਇੱਥੇ ਕਿਸੇ ਨੇ ਗਾਣਾ ਚਲਾਤਾ ਯਾਰ, ਉਹ ਆਈਡੀ ਤੋਂ ਕਾਪੀਰਾਈਟ ਵੱਜ ਗਿਆ।
ਮੈਂ ਉਹਦੇ ਵੇਖੀ ਮੈਂ ਕਿਹਾ ਲਾਈਵ ਚੱਲੀ ਜਾਂਦਾ, ਆ ਨਹੀਂ ਰਿਹਾ।
ਨਾਲੇ ਪਤਾ ਸਾਰਿਆਂ ਨੂੰ ਵੀ ਮੁੜ ਕੇ ਕਹੀਏ ਤਾਂ ਯਾਰ ਅਗਲਾ ਗੁੱਸਾ ਕਰਦਾ।
ਗੱਲ ਤਾਂ ਹੋਈ ਹੈ।
ਅਜੇ ਟੀਮਾਂ ਵੀ ਜ਼ਿਆਦੀਆਂ ਹੋ ਗਈਆਂ ਨਾ,
ਅੱਛਾ, ਪਲੀਜ਼ ਬੋਲੋ।
ਅੱਜ 20 ਟੀਮਾਂ ਸੀ, ਕੱਲ 16 ਕੁ ਸੀ, ਪਤਾ ਨਹੀਂ ਕਿੰਨੇ।
ਹੈਲੋ, ਲੈ ਵੀ ਜੇਤੂ ਟੀਮਾਂ ਦੇ ਇੱਕ ਇੱਕ ਖਿਡਾਰੀ ਸਾਡੇ ਕੋਲ ਆ ਜਾਓ ਜੀ। ਪੂਲ ਕਲੀਅਰ ਮੈਚਾਂ ਦੀਆਂ ਟਾਈਆਂ ਅਸੀਂ ਕੱਢਣ ਲੱਗੇ ਹਾਂ, ਪੂਲ ਕਲੀਅਰ ਮੈਚ।
ਕੀ ਨਾਮ ਵੀਰੇ ਆਪਣਾ? ਅਰਸ਼।
ਇਸ ਤੋਂ ਬਾਅਦ 8 ਟੀਮਾਂ ਰਹਿ ਜਾਣਗੀਆਂ ਆਪਣੇ ਕੋਲ ਰਵੀ ਬਾਈ। 4 ਮੈਚ ਕਰਵਾਵਾਂਗੇ, 4 ਟੀਮਾਂ ਜਿਹੜੀਆਂ ਅੱਗੇ ਜਾਣਗੀਆਂ ਪੂਲ ਕਲੀਅਰ ਮੈਚਾਂ ਦੇ ਵਿੱਚ। ਕੱਲ ਨੂੰ ਕਦੇ ਇੱਕ ਅੱਧਾ ਮੈਚ ਜੇ ਰਹਿ ਗਿਆ ਫਿਰ ਪ੍ਰਬੰਧਕ ਕਦੇ ਕਰਵਾ ਦਾਂਗੇ, ਜੇ ਪਿੰਡ ਦੀ ਟੀਮ ਦਾ ਕੋਈ ਮੈਚ ਰਹਿੰਦਾ ਹੋਇਆ ਤੇ ਆਪਾਂ ਜਿਹੜਾ ਕਰਵਾ ਦਾਂਗੇ। ਇਹ ਦੋ ਜਿਹੜੇ ਐਕਸਟਰਾ ਮੈਚ, ਲਾਸਟ ਮੈਚ ਆਪਣੇ ਕੋਲ ਚੱਲ ਰਿਹਾ ਹੈ ਕੋਟ ਭਾਈ ਤੇ ਕਿੱਲਿਆਂ ਵਾਲੀ। ਇੱਧਰ ਹਰਪ੍ਰੀਤ ਬਾਲ ਪਾਉਣ ਦੇ ਲਈ ਤਿਆਰ ਹੈ। ਮਣੀ ਚਲਾ ਕੇ ਰੱਖ ਮੇਰਾ ਵੀਰ, ਮੈਚ ਚਲਾ ਕੇ ਰੱਖੀ ਆਪਾਂ ਜਲਦੀ ਦੇ ਨਾਲ, ਮੁਕਾਬਲਾ ਜਿਹੜਾ ਨਾ ਰੋਕੀਏ। ਬਹੁਤ ਹੀ ਸੋਹਣੇ ਮੈਚ ਖੇਡੇ ਗਏ ਆ ਸਾਰੇ ਹੀ ਅੱਜ ਤੇ।
ਸਵੇਰ ਤੋਂ ਲੈ ਕੇ ਹੁਣ ਤੱਕ ਮੁਕਾਬਲੇ ਬਹੁਤ ਤਕੜੇ ਖੇਡੇ ਗਏ ਆ। ਆਹ ਮੈਚ ਵੀ ਸਿਰੇ ਦਾ ਲੱਗਣਾ ਹੈ ਦੋਨਾਂ ਟੀਮਾਂ ਦੇ ਕਿਤੇ ਦਰਮਿਆਨ। ਇੱਕ ਪਾਸੇ ਕਦੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਕਿੱਲਿਆਂ ਵਾਲੀ ਪਿੰਡ ਦੀ ਟੀਮ ਕਦੇ ਬਾਲਾਂ ਪਾਉਂਦੀ ਹੈ, ਦੂਜੇ ਪਾਸੇ ਟੀਮ ਕੋਟ ਭਾਈ ਪਿੰਡ ਹੈ। ਮੇਰੇ ਮਿੱਤਰੋ, ਗੱਲਾਂ ਹੁੰਦੀਆਂ ਨੇ ਵੱਡੇ ਰੋਡ ਦੇ ਉੱਪਰ ਜਿਹੜਾ ਕਦੇ ਪਿੰਡ ਪੈਂਦਾ, ਜਿਹੜੀ ਰੋਡ ਮਲੋਟ ਨੂੰ
ਆ ਵੀਰੇ ਨਾ ਪੁੱਛੀ ਯਾਰ, ਇਹਦਾ ਕੀ ਆ?
ਕੱਢ ਲਓ ਜੀ, ਕੱਢ ਲਓ ਟਾਈਆਂ, ਕੋਈ ਨਹੀਂ।
ਆ ਸਿੰਗਲ ਆਇਆ ਨਾ ਵੀਰੇ।
ਲੈ ਵੀ ਕਿਹਦੀ ਮਲਕੀਤ ਬਾਈ ਕਿਹਦੀ ਟਾਸ ਕਰਾਉਣੀ ਹੈ ਹੁਣ?
ਸ਼ਾਬਾ ਨੰਨੀ ਯਾਰ।
ਕੀ ਆ ਵੀਰੇ, ਆਊਟ ਆ, ਚੌਕਾ ਛੱਕਾ?
ਛੱਕਾ ਬਾਈ।
ਬਾਈ ਦੱਸੋ ਕਿਹਦੀ, ਰਵੀ ਬਾਈ ਕਿਹਦੀ ਟਾਸ ਕਰਾਉਣੀ ਹੈ ਹੁਣ? ਬਹੁਤ ਹੀ ਸੋਹਣਾ ਮੈਚ ਚੱਲ ਰਿਹਾ ਇੱਧਰ ਗਰਾਊਂਡ ਦੇ ਵਿੱਚ। ਹਰਪ੍ਰੀਤ ਦੀਆਂ ਬਾਲਾਂ ਨੇ। ਇੱਕ ਪਾਸੇ ਟੀਮ ਕਿੱਲਿਆਂ ਵਾਲੀ ਪਿੰਡ ਦੀ ਹੈ, ਦੂਜੇ ਪਾਸੇ ਟੀਮ ਕੋਟ ਭਾਈ ਪਿੰਡ ਦੀ ਹੈ। ਕਿੱਲਿਆਂ ਵਾਲੀ ਪਿੰਡ ਦੇ ਵਿੱਚ ਵੀ ਕਦੇ ਮੇਰੇ ਮਿੱਤਰੋ ਅੰਡਰ ਦੇ ਵਿੱਚ ਜਿਹੜਾ ਕਦੇ ਮੋਟਰਸਾਈਕਲ ਦਿੱਤਾ ਗਿਆ ਇੱਕ ਸਾਲ, ਤੇ ਗੱਲਾਂ ਬਾਤਾਂ ਜਿਹੜੀਆਂ ਕਦੇ ਹੋਈਆਂ ਨੇ।
ਸ਼ਾਟ ਆ ਨੰਨੀ। ਸ਼ਾਬਾਸ਼ ਸ਼ਾਬਾਸ਼, ਠੀਕ ਆ।
ਛੱਕਾ। 35 ਹੋ ਗਏ।
ਕਿੰਨੇ ਹੋ ਗਏ?
35।
35 ਹੋ ਗਏ, ਉਹਨੂੰ ਖੜਾ ਦੀ।
35 35। ਵੀਰੇ ਬਾਈ ਦਾ ਨਾਂ ਦੱਸੀ, ਬੋਲ। ਜੱਸੀ।
35 ਬਣ ਗਏ ਵੀਰੇ 2 ਓਵਰ।
35 ਬਣ ਕੇ ਚੰਗਾ।
ਚਾਰ ਮੈਚ ਰਹਿ ਗਏ।
ਸਰਤਾਜ ਮਾੜਾ ਪਰੇ ਹੋ, ਪਰੇ ਨੂੰ ਚੁੰਡ ਕਨੀ ਨੂੰ ਸਰਤਾਜ।
ਉਹ ਕੈਰੀ ਨਹੀਂ ਹੋਈ। ਠੀਕ ਆ, ਠੀਕ ਆ ਨੰਨੀ, ਤਕੜਾ ਕੇ।
ਲੈ ਵੀ ਦੱਸੋ ਬਈ ਕਿਹੜੀਆਂ ਟੀਮਾਂ ਦਾ ਮੈਚ ਕਰਾਉਣਾ ਆਪਾਂ ਪਹਿਲਾਂ? ਗਗਨ, ਪਹਿਲਾਂ ਮੈਂ ਦੱਸੋ ਯਾਰ, ਟਾਸ ਕਰਾ ਦਈਏ ਆਪਾਂ ਉਹਨਾਂ ਟੀਮਾਂ ਦੀ। ਇਧਰਲੇ ਪਾਸੇ ਜੱਸੀ ਬਾਲ ਪਾਉਣ ਦੇ ਲਈ ਤਿਆਰ ਹੈ।
ਸ਼ਾਟ ਆ।
ਆਓ ਸਾਹਮਣੇ ਕੋਟ ਭਾਈ ਵਾਲਾ, ਕੋਟ ਭਾਈ ਵਾਲਾ ਮੁੰਡਾ ਕਦੇ
ਪੱਕਾ
ਠੀਕ ਆ, ਠੀਕ ਆ ਨੰਨੀ, 42 ਹੋ ਗਏ।
ਤੁੱਕੀ ਕੱਢੀ ਆਉਂਦਾ ਹੈ, ਟੱਪਾ ਨਹੀਂ ਪੈਣ ਦਿੰਦੇ ਮੁੰਡੇ।
ਫੋਨ ਆਏਗਾ ਵੀਰੇ ਕੋਲ? ਫੋਨ ਆਏਗਾ ਕੋਲ?
ਆਓ ਸਾਹਮਣੇ ਖੇਡਦੇ ਕਦੇ ਮੈਦਾਨ ਦੇ ਵਿੱਚ ਸਿਰੇ ਦਾ ਮੁਕਾਬਲਾ। ਚਲਾਈਏ ਜੀ ਮੈਚ ਆਪਾਂ।
ਨੰਨੀ ਸ਼ਾਬਾਸ਼, 42 ਹੋ ਗਏ ਓਏ।
ਸੋਹਣਾ ਮੈਚ ਖੇਡਿਆ ਜਾ ਰਿਹਾ, ਵਾਧੂ ਮੈਚ ਹੈ। ਇਹਨਾਂ ਦੀ ਜੇਤੂ ਦਾ ਮੈਚ ਕਿਹਦੇ ਨਾਲ ਹੈ ਜੀ? ਪੀਟੀ ਵਾਲਾ ਬੀ। ਠੀਕ ਹੈ ਜੀ। ਬਾਲ ਪਾਉਣ ਲਈ ਜੱਸੀ ਫੇਰ ਤੋਂ ਤਿਆਰ ਹੈ। ਕਿੱਲਿਆਂ ਵਾਲੀ ਪਿੰਡ ਹੈ, ਬੜੀ ਭੈੜੀ ਖੇਡ ਹੈ ਮੁੰਡਿਆਂ ਦੇ ਉਧਰ। ਕੋਟ ਭਾਈ ਦੀ ਟੀਮ ਦੇ ਖਿਡਾਰੀ ਹੈ। ਵਿਸ਼ੇਸ਼ਪਾਲ ਸਿੱਧੂ ਦਾ ਕਹਿੰਦੇ ਪਿੰਡ ਹੈ ਮੇਰੇ ਮਿੱਤਰੋ। ਵਾਲੀਬਾਲ ਦਾ ਕਹਿੰਦੇ ਹਰ ਸਾਲ ਵੱਡਾ ਖੇਡ ਮੇਲਾ ਕਰਾਉਂਦੇ ਆ ਭਰਾ ਸਾਡੇ, ਔਰ ਇਸ ਸਾਲ ਵੀ ਜਿਹੜਾ ਕਹਿੰਦੇ ਅੱਧਾ ਲੱਖ ਪਲੇਅਰ ਆਫ the tournament ਜਿਹੜਾ ਕਹਿੰਦੇ ਕੋਟ ਭਾਈ ਪਿੰਡ ਦੇ ਵਿੱਚ ਦਿੱਤਾ ਗਿਆ।
ਕਾਕੇ ਉਰਾਂ ਆਏ, ਉਹਨਾਂ ਨੂੰ ਕਹਿ ਕੇ ਨਾ ਜਿਹੜੇ ਟਾਈਆਂ ਕੱਢਤੀਆਂ ਨਾ ਅਗਲੇ ਮੈਚ ਦੀਆਂ, ਤੇ ਉਹਨੂੰ ਸ਼ੇਰੇ ਨੂੰ ਭੇਜ ਦੇਣਗੇ, ਨਾਲੇ ਫੋਨ ਕਰ ਦੇਣਗੇ ਬਾਈ ਮੈਚ ਬਣਾ ਦੇ, ਬਣਾ ਦੂਗਾ, ਭੱਜ ਕੇ ਜਾ।
ਜੱਸੂ ਹੋਣਾ ਦਾ ਨਾਮ ਵੱਡਾ ਹੈ ਤੇ ਕੋਟ ਭਾਈ ਦੇ ਮੇਰੇ ਮਿੱਤਰੋ ਕਹਿੰਦੇ
ਟਾਈਆਂ ਕੱਢੀਆਂ ਇਹਨਾਂ ਨੇ।
ਬੜੀ ਕਦੇ ਚੜ੍ਹਤ ਬੜੀ ਚੜ੍ਹਾਈ ਆ। ਸੋਨੂ ਮੋਨੂ ਦੀਆਂ ਕਦੇ ਗੱਲਾਂ ਹੁੰਦੀਆਂ ਨੇ, ਕੋਟ ਭਾਈ ਪਿੰਡ ਦੇ ਕਦੇ ਕਬੱਡੀ ਦੇ ਖਿਡਾਰੀਆਂ ਦੀ ਕਦੇ ਗੱਲਬਾਤ ਹੁੰਦੀ ਹੈ।
ਜਿਹੜੇ ਹੁਣ ਮੈਚ ਪਾਏ ਆ, ਟਾਈਆਂ ਕੱਢੀਆਂ ਨਾ, ਉਹਨਾਂ ਨੂੰ ਕਹੇ ਸ਼ੇਰੇ ਨੂੰ ਭੇਜ ਕੇ ਨਾ ਫੋਨ ਕਰ ਦੇਣਗੇ, ਇੰਨਾ ਕਹਿ ਦੇ ਬਸ।
ਵੱਡੇ ਵੱਡੇ ਖਿਡਾਰੀਆਂ ਨੂੰ ਕਦੇ ਜਨਮ ਦੇਣ ਵਾਲੀ ਧਰਤੀ ਕੋਟ ਭਾਈ ਪਿੰਡ ਦੀ, ਵੀਰ ਦਵਿੰਦਰ ਵਰਗੇ ਦੁਨੀਆ ਦੇ ਮੇਰੇ ਮਿੱਤਰੋ ਕਦੇ।
ਬਾਉਂਡਰੀ ਨਾਲ ਭਾਈ ਜਾਂ ਡਬਲ ਨਾ ਹੋਵੇ ਚੰਗਾ, ਨਿਗਾਹ ਰੱਖਿਓ ਸਾਰੇ। ਤਕੜਾ ਸੀ, ਤਕੜਾ ਹੋ ਗਿਆ, ਸ਼ਾਬਾਸ਼।
ਬਾਈ ਜੀ ਕਟੋਰੇ ਵਾਲਾ ਮੱਲ ਕਟੋਰਾ ਟਾਸ ਕਰ ਲਓ ਜੀ ਆ ਕੇ। ਆਲਮ ਵਾਲਾ ਬੀ ਨਾਲੇ ਟੀਮਾਂ ਟਾਸ ਕਰੋ ਜੀ, ਆਲਮ ਵਾਲਾ ਬੀ ਤੇ ਮੱਲ ਕਟੋਰਾ। ਪਹਿਲਾ ਪੂਲ ਕਲੀਅਰ ਮੈਚ ਹੈ ਵੀਰੇ। ਇਹ ਟੀਮਾਂ ਟਾਸ ਕਰੋ ਜੀ ਆ ਕੇ ਅਗਲੇ ਮੈਚ ਦੇ ਲਈ। ਮੱਲ ਕਟੋਰਾ ਤੇ ਆਲਮ ਵਾਲਾ ਬੀ, ਇਹ ਟੀਮਾਂ ਟਾਸ ਕਰ ਲਓ ਜੀ।
ਵੀਰੇ ਕੀ ਨਾਂ ਆਪਣਾ? ਫੌਜੀ।
ਬਾਈ ਸਕੋਰ ਬੋਲਿਓ, 3 ਓਵਰ 44, 44 ਬਣ ਗਏ 3 ਓਵਰ। ਬਾਈ ਬਾਦਲ ਤੇ ਔਲਖ ਦੀ ਟੀਮ।
ਵੀਰੇ ਬੋਲਰ ਦਾ ਨਾਂ ਦੱਸੀ ਵੀਰੇ।
ਕਿੰਨੇ ਹੋ ਗਏ ਬਾਈ? ਪੰਜ ਤਿੰਨ ਓਵਰ।
44।
ਜਿਹਦਾ ਡਬਲ ਬੰਦਾ ਭੱਜੀ।
ਬਾਈ ਜੀ ਬਾਦਲ ਤੇ ਔਲਖ, ਇਹ ਟੀਮਾਂ ਆਓ ਜੀ ਇੱਧਰ ਸਟੇਜ ਵਾਲੇ ਪਾਸੇ। ਪਹਿਲਾ ਮੈਚ ਆਪਾਂ ਇਹ ਕਰਵਾਉਣਾ ਵੀਰੇ ਬਾਦਲ ਤੇ ਔਲਖ ਦੀ ਟੀਮ ਦਾ।
ਵਾਹ ਬਾਲ ਬਾਈ ਤੇਰੀ।
ਪ੍ਰਬੰਧਕ ਵੀਰ ਕਹਿੰਦੇ ਆ, ਸਾਡਾ ਤਾਂ ਮੈਚ ਕੋਈ ਨਹੀਂ, ਅਸੀਂ ਤਾਂ ਬਈ ਕੱਲ ਨੂੰ ਜੇ ਖੇਡ ਲਾਂਗੇ ਕੋਈ ਗੱਲ ਨਹੀਂ, ਜੇ ਮੈਚ ਆਪਣਾ ਰਹਿ ਗਿਆ ਕਮੇਟੀ ਦਾ ਕੋਈ ਚੱਕਰ ਨਹੀਂ, ਕੱਲ ਨੂੰ ਖੇਡ ਲਾਂਗੇ ਆਪਾਂ, ਕਿਉਂਕਿ ਟੀਮਾਂ ਨੂੰ ਆਉਣਾ ਬਹੁਤ।
ਦੋ ਇੱਟਾਂ ਮਾਰ ਲਾ, ਦੋ ਤਿੰਨ ਇੱਟਾਂ ਮਾਰ ਦੇ।
ਹਾਂਜੀ
ਸਾਰੀਆਂ ਇਹੋ ਜਿਹੀਆਂ ਹੀ ਆ ਬਾਈ ਇਹ।
ਬਾਈ ਜੀ ਆਲਮ ਵਾਲਾ ਪੀਤਾ ਤੇ ਕਿੱਕਰ ਖੇੜਾ, ਇਹ ਟੀਮਾਂ ਟਾਸ ਕਰੋ ਜੀ ਆ ਕੇ। ਆਲਮ ਵਾਲਾ ਪੀਤਾ ਤੇ ਕਿੱਕਰ ਖੇੜਾ, ਇਹ ਟੀਮਾਂ ਟਾਸ ਕਰ ਲਓ ਜੀ ਆ ਕੇ। ਔਲਖ ਤੇ ਬਾਦਲ, ਇਹ ਵੀ ਟੀਮਾਂ ਆਪਣੀ ਤਿਆਰੀ ਰੱਖੋ ਜੀ। ਇਹ ਵੀ ਟੀਮਾਂ ਦੇ ਖਿਡਾਰੀ ਇੱਧਰ ਸਟੇਜ ਵਾਲੇ ਪਾਸੇ ਆਉਣਗੇ।
ਟਾੜਾ ਪੁੱਤ ਏ,
ਆਓ ਸਾਹਮਣੇ ਕਮਾਲ ਕਰੀ ਆਉਂਦਾ ਮੁੰਡਾ ਕੋਟ ਭਾਈ ਵਾਲਾ।
ਕਾ ਵੀਰੇ ਫੋਨ ਹੈਗਾ?
ਇਧਰਲੇ ਪਾਸੇ ਜੱਸੂ ਦੇ ਪਿੰਡ ਦੀ ਟੀਮ ਹੈ, ਜੱਸੂ ਦੇ ਪੇਂਡੂ ਖੇਡਦੇ ਕਿਤੇ ਮੈਦਾਨ ਦੇ ਵਿੱਚ ਖੇਡਦੇ ਪਏ ਆ।
ਫੋਨ ਹੈਗਾ ਕੋਲ?
ਇਧਰਲੇ ਪਾਸੇ ਟੀਮ ਕਿੱਲਿਆਂ ਵਾਲੀ ਪਿੰਡ ਦੀ। ਲੈ ਵੀ ਸਾਹਮਣੇ ਮੁੰਡਿਆ ਤਗੜਾ ਹੋ ਜਾ, ਤਗੜਾ ਹੋ ਕੇ ਬਾਲਾਂ ਪਾਉਣੀਆਂ ਪੈਣਗੀਆਂ, ਚੜ ਚੜ ਕੇ ਬਾਲਾਂ ਜਿਹੜੀਆਂ ਪਾਉਣੀਆਂ ਪੈਣਗੀਆਂ। 4 ਓਵਰ ਹੈ ਜੀ, ਪੂਲ ਕਲੀਅਰ ਮੈਚ 4 ਓਵਰਾਂ ਦੇ ਹੋਣਗੇ, 4 ਬਾਲਰ ਹੋਣਗੇ, ਇੱਕ ਓਵਰ ਦਾ ਸਰਕਲ ਹੈ।
ਟਾੜਾ ਪੁੱਤ ਏ।
ਆਲਮ ਵਾਲਾ ਪੀਤਾ ਤੇ ਕਿੱਕਰ ਖੇੜਾ, ਇਹ ਟੀਮਾਂ ਟਾਸ ਕਰੋ ਜੀ ਆ ਕੇ ਬਿਨਾਂ ਕਿਸੇ ਦੇਰੀ ਦੇ।
ਬਾਉਂਸ ਹੋ ਗਿਆ ਬਾਈ। ਓ ਬਾਈ, ਓ ਮਾਰ।
ਇਹ ਵੀ ਮੁਕਾਬਲਾ ਬੜਾ ਕਦੇ ਚੋਟੀ ਦਾ ਮੇਰੇ ਮਿੱਤਰੋ ਕਦੇ ਖੇਡਿਆ ਜਾਣਾ ਹੈ।
ਓ ਭਰਾਵਾ ਯਾਰ, ਹੋਰ ਕੀ ਕਰੀ ਜਾਂਦਾ? ਇੱਥੇ ਤਾਂ ਮਾਰੀ ਜਾਂਦਾ ਹੋ ਯਾਰ।
ਅਗਲੇ ਮੈਚ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ, ਜੱਸੀ ਸਮਝਾਉਂਦਾ ਮਿੱਤਰਾ, ਰਹਿੰਦੀਆਂ ਬਾਲਾਂ ਪਾ ਦੇ ਚੋਟੀ ਦੀਆਂ ਤੇ ਗੱਲ ਜਿਹੜੀ ਕਦੇ ਫੇਰ ਟਿਕਾਣੇ ਲੱਗਣੀ ਹੈ।
ਮੰਨੀ ਓਏ,
ਸਕੋਰ ਕਿੰਨੇ ਬਣ ਗਏ ਬਾਈ? ਬਾਈ ਸਮਾਂ ਨਾ ਲਾਈਏ ਯਾਰ ਆਪਾਂ, ਮੇਰੀ ਬੇਨਤੀ ਹੈ ਚੱਲਦੇ ਮੈਚ ਦੇ ਵਿੱਚ ਟਾਈਮ ਬਹੁਤ ਲੱਗ ਰਿਹਾ ਹੈ।
ਰਾਉਂਡ ਲਾ ਕੇ ਤਕੜਾ ਗਏ।
ਲੈ ਵੀ ਦੱਸੋ ਯਾਰ ਬਾਈ ਕਿੰਨੇ ਸਕੋਰ ਬਣ ਗਏ? ਹਰਪ੍ਰੀਤ ਜੀ 56, 56 ਸਕੋਰ ਬਣ ਗਏ ਆ।
ਪੰਜ ਪੰਜ।
ਦੋ ਬਣ ਗਏ, ਦੋ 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 ਬਣ ਗਏ, ਦੋ ਬਣ ਗਏ।
ਲਵਜੋਤ ਬਾਲ ਪਾਉਂਦਾ ਖੇਡ ਮੈਦਾਨ ਦੇ ਵਿੱਚ, ਹਲਕੀ ਜੀ ਮਿਸਫੀਲਡ ਹੋਈ ਹੈ ਜਿਹਦਾ ਕਦੇ ਫਾਇਦਾ ਚੱਕਿਆ ਮੁੰਡਿਆਂ ਨੇ। 2 ਸਕੋਰਾਂ ਦੇ ਵਾਧੇ ਆਪਣੀ ਟੀਮ ਦੇ ਖਾਤੇ ਦੇ ਵਿੱਚ। ਮਣੀ ਕਿੰਨੀਆਂ ਬਾਲਾਂ ਰਹਿ ਗਈਆਂ? ਠੀਕ ਹੈ ਬਾਈ, ਹੋ ਗਈ ਟਾਸ। ਆਲਮ ਵਾਲਾ ਪੀਤਾ ਤੇ ਕਿੱਕਰ ਖੇੜਾ, ਕਿੱਕਰ ਖੇੜਾ ਹੋ ਜੀ, ਕਿੱਕਰ ਖੇੜਾ।
ਲੈ ਵੀ ਟਾਸ ਹੀ ਕਰਨੀ ਹੈ ਬਾਈ, ਕੋਈ ਨਹੀਂ, ਕਰ ਲਓ ਕਰ ਲਓ ਟਾਸ, ਕੋਈ ਨਹੀਂ। ਡਿਸੀਜਨ ਤੁਸੀਂ ਸੋਚ ਸਮਝ ਕੇ ਦੱਸ ਦਿਓ, ਕੋਈ ਨਹੀਂ, ਕਿਉਂਕਿ ਨਾਲ ਲੱਗਵਾ ਫਿਰ ਮੈਚ ਸ਼ੁਰੂ ਹੋ ਜਾਂਦਾ ਹੈ।
ਚਾੜਾ ਪੁੱਤ ਓਏ
ਕਮੇਟੀ ਵਾਲੇ ਕਹਿੰਦੇ ਵੀ ਅਸੀਂ ਤਾਂ ਬਾਈ ਕੱਲ ਨੂੰ ਖੇਡ ਲਾਂਗੇ, ਕੋਈ ਨਹੀਂ, ਜੇ ਆਪਣਾ ਮੈਚ ਰਹਿੰਦਾ ਹੋਇਆ ਫਿਰ ਆਪਾਂ ਕੱਲ ਨੂੰ ਖੇਡ ਲਾਂਗੇ, ਕਿਉਂਕਿ ਕੱਲ ਫਿਰ ਥੋੜਾ ਟਾਈਮ ਨਾਲ ਸ਼ੁਰੂ ਕਰ ਲਾਂਗੇ, ਹੋਰ ਕੀ ਹੈ।
ਆਲਾ
64।
ਪਰ ਦੂਰ ਦੀਆਂ ਟੀਮਾਂ ਦਾ ਥੋੜਾ ਐਡਜਸਟ ਕਰਨਾ ਔਖਾ ਹੁੰਦਾ ਮੈਚ।
64
ਬਾਲ ਪਾਵੇਗੀ ਟੀਮ, ਠੀਕ ਹੈ ਜੀ, ਕਿੱਕਰ ਖੇੜੇ ਦੀ, ਆਲਮ ਵਾਲਾ ਪੀਤਾ
ਵਾਈਡ ਬਾਲ ਨੋ ਬਾਲ ਆ ਗਈ। ਨੋ ਬਾਲ ਜੀ ਅੰਦਰ ਖੜ ਜਾ। ਸ਼ਾਬਾਸ਼। ਵਿੱਚ ਆ ਬਾਈ, ਵਿੱਚ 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 ਵਿੱਚ।
ਫੀਲਡਿੰਗ, ਕਿੱਕਰ ਖੇੜੇ ਦੀ ਬੈਟਿੰਗ ਹੋਣੀ ਆਲਮ ਵਾਲੇ ਪੀਤੇ ਦੀ। ਇਹ ਵੀ ਮੈਚ ਬਹੁਤ ਸੋਹਣਾ ਖੇਡਿਆ ਜਾਣਾ ਹੈ। ਬਾਦਲ ਤੇ ਔਲਖ, ਇਹ ਵੀ ਟੀਮਾਂ ਥੋੜਾ ਧਿਆਨ ਦਿਓ ਜੀ ਇਧਰਲੇ ਪਾਸੇ, ਇਹ ਵੀ ਮੈਚ ਆਪਾਂ ਕਰਵਾਉਣਾ ਹੈ। ਲੈ ਵੀ ਕਿੰਨੇ ਬਣ ਗਏ ਸਕੋਰ?
ਇੱਕ ਲਾਸਟ ਹੀ ਆ।
ਬਾਉਂਡਰੀ ਕੱਢੀ ਜਾਣਾ।
65। ਬਾਲਾਂ ਕਿੰਨੀਆਂ ਰਹਿ ਗਈਆਂ?
ਨਹੀਂ ਤਾਂ ਆਊਟ ਹੋ ਗਿਆ ਸੀ।
ਇੱਕ ਰਹਿੰਦੀ, ਲਾਸਟ ਓਵਰ ਨੇ, ਇਹ ਚੌਥਾ ਓਵਰ ਹੈ ਨਾ ਬਈ? ਠੀਕ ਹੈ ਜੀ, ਲਾਸਟ ਓਵਰ ਹੈ।
ਓਏ ਓਏ
ਬਹੁਤ ਸੋਹਣੀ ਬਾਲ, ਆਊਟ ਹੈ ਜੀ ਖਿਡਾਰੀ। 65 ਹੈ, ਸ਼ਾਟ ਕਰਨੇ ਆ, ਠੀਕ ਹੈ ਜੀ।
65 66। ਹਾਂ, 66 ਕਰਨੇ
ਲੈ ਵੀ ਲਾਓ ਜੀ ਫੀਲਡਿੰਗ ਕੋਟ ਭਾਈ, ਜਲਦੀ ਨਾਲ ਫੀਲਡਿੰਗ ਸੈੱਟ ਕਰ ਲੈਣਗੇ ਭਰਾ ਸਾਡੇ ਫੀਲਡਰ।
ਆ। ਆ ਆਊਟ ਆ ਕਿ ਨਹੀਂ ਵੱਡੇ ਵੀਰ? ਹਾਂ, ਆ ਆਊਟ ਆ ਨਾ।
ਸੁਣ ਗਗਨ ਕੀ ਕਹਿੰਦੇ ਮੁੰਡੇ, ਫੀਲਡਰ ਦੋ ਦੋ ਭਾਈ, ਦੋ ਫੀਲਡਰ ਜਾਓ ਜੀ, ਆ ਗਏ ਜੀ ਦੋ, ਘੇਰੇ ਦੇ ਵਿੱਚ ਲਾਉਣੇ ਆ ਬਾਹਰਲੇ ਫੀਲਡਰ।
ਉਹ ਯਾਰ ਪੱਟ ਕੇ ਸਿੱਟੀ ਦੇ ਥੱਲੇ ਯਾਰ, ਐਵੇਂ ਹੀ ਆ ਆਨਾ ਨਿਕਲੂ ਗਏ ਆ।
ਤੁਹਾਡਾ ਮੈਚ ਬਾਈ ਇਸ ਤੋਂ ਅਗਲਾ ਇੱਕ ਮੈਚ ਆਪਣੇ ਕੋਲ ਕਿੱਕਰ ਖੇੜਾ ਤੇ ਆਲਮ ਵਾਲਾ ਪੀਤਾ, ਇਸ ਤੋਂ ਬਾਅਦ ਤੁਹਾਡਾ ਮੈਚ ਕਰਵਾਵਾਂਗੇ ਦੂਜਾ ਪੂਲ ਕਲੀਅਰ ਮੈਚ ਹੈ ਬਾਦਲ ਤੇ ਔਲਖ।
ਕੱਢ ਦੇ ਥੱਲੋਂ, ਵੈਸੇ ਹੀ ਲੱਗੀ ਇਹ ਤਾਂ। ਕੱਢ ਦੇ ਕੱਢ ਦੇ ਕੱਢ ਦੇ, ਕੋਈ ਨਹੀਂ ਹੁੰਦਾ। ਬਸ ਐਂ ਸਿੱਟ ਦੇ। ਉਹ ਇੱਧਰ ਨਾ ਕਰ ਦੇ, ਪਰਾਂ ਕਰ, ਪਰਾਂ ਸਿੱਟ ਦੇ ਯਾਰ, ਪਰਾਂ ਸਿੱਟ ਦੇ, ਪਰਾਂ ਸਿੱਟ ਦੇ। ਪਾਸੇ ਥੱਲੇ ਹੋਣਾ, ਥੱਲੇ
ਬਾਈ ਜੀ ਜਿਹੜੀਆਂ ਬਾਲਾਂ ਨੇ ਇੱਧਰ ਸਟੇਜ ਕੰਨੀ ਛੱਡ ਦਿਓ ਜੀ ਸਾਰੀਆਂ।
ਬਾਈ, ਪਾਸੇ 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 ਪਾਸੇ
ਇੱਕ ਤਾਂ ਪਈ ਗਗਨ ਗਰਾਊਂਡ ਦੇ ਵਿੱਚ ਸਾਹਮਣੇ ਘੇਰੇ ਦੇ ਕੋਲ,
ਯਾਰ, ਚੱਕ ਕੇ ਉਧਰ ਸਿੱਟ ਦੇ ਯਾਰ, ਪਰਾਂ ਕਰਦੇ ਨੇ।
ਉਹ ਸਾਹਮਣੇ ਪਈ, ਹੋਰ ਕੀ ਹੈ।
ਆ ਥੱਲੋਂ ਪੈਪ ਜੀ ਚੱਕ ਲਾ,
ਠੀਕ ਹੈ ਜੀ, ਕੋਈ ਨਹੀਂ। ਜਿਹੜੇ ਇੱਧਰਲੇ ਪਾਸੇ ਜੇ ਕਿਸੇ ਬੱਚਿਆਂ ਕੋਲ ਬਾਲ ਹੈਗੀ ਤਾਂ ਬਈ ਉਹ ਵੀ ਛੱਡ ਦਿਓ ਇੱਧਰ ਸਟੇਜ ਵਾਲੇ ਪਾਸੇ। ਇਹ ਸਾਡੀ ਬੇਨਤੀ ਔਰ ਗੁਜ਼ਾਰਿਸ਼ ਹੈ ਵੀਰਾਂ ਨੂੰ।
ਆ ਫੋਨ ਚੱਕ
ਲੈ ਵੀ ਖੜੋ ਮੇਰਾ ਵੀਰ, ਜਲਦੀ ਨਾਲ ਚਲਾਈਏ ਮੈਚ ਆਪਾਂ।
ਵੀਰੇ।
65 ਬਣੇ ਆ, 66 ਦਾ ਟਾਰਗੇਟ ਹੈ।
ਬੈਟਿੰਗ ਆਪਣੀ ਆ, ਦੱਸੀ ਬਾਈ।
ਉਰਲੇ ਪਾਸੇ ਮੰਨਾ,
ਲੈ ਵੀ ਬਾਕੀ ਪਾਸੇ ਹੋ ਜਾਓ ਬਾਈ ਜੀ, ਕਿੱਲਿਆਂ ਵਾਲੇ ਲੋ ਹੋ ਜਾਓ ਮੇਰਾ ਵੀਰ ਬਣ ਕੇ ਸਾਈਡ, ਇੱਕ ਬੰਦਾ ਹੀ ਇੱਥੇ ਰਵੇ।
ਪਰਲੇ ਪਾਸੇ ਜੱਸੀ।
ਇਹ ਪ੍ਰਬੰਧਕੀ ਕਮੇਟੀ ਦੇ ਫੈਸਲੇ ਹੈ ਵੀਰ ਬਣਦਾ।
ਵੀਰੇ ਬੋਲਰ ਦਾ ਨਾਂ ਦੱਸਿਓ ਜੇ ਸਿੱਧੂ ਬਾਈ, ਬੋਲਰ ਦਾ ਨਾਂ।
ਕਰੀਏ ਸ਼ੁਰੂ ਮੈਚ ਆਪਾਂ। ਇੱਕ ਪਾਸੇ ਕੋਟ ਭਾਈ ਪਿੰਡ ਹੈ ਔਰ ਦੂਜੇ ਪਾਸੇ ਟੀਮ ਕਿੱਲਿਆਂ ਵਾਲੀ ਪਿੰਡ ਦੀ। ਕਿਤੇ ਖੇਡ ਮੈਦਾਨ ਦੇ ਵਿੱਚ ਬੈਟਿੰਗ ਦੇ ਮੁੰਡੇ ਆ ਗਏ ਆ। ਬਹੁਤ ਹੀ ਸੋਹਣਾ ਮੈਚ ਖੇਡਿਆ ਜਾਣਾ ਹੈ।
ਵੀਰੇ ਸਕੋਰ ਬੋਰਡ ਕਰ ਲੈਣਾ ਵੱਡੇ ਵੀਰ, ਸਕੋਰ ਬੋਰਡ ਕਰ ਲੈਣਾ।
ਦੂਜੀ ਪਾਰੀ ਦੀ ਕਰੀਏ ਜੀ ਸ਼ੁਰੂਆਤ ਆਪਾਂ। ਬਿੱਟੂ ਸਟੇਜ ਤੇ ਆਵੇ ਜੀ, ਲੈਦਰ ਦਾ ਜਿਹੜਾ ਫਸਟ ਬੋਲਰ ਹੈ, ਆਓ ਮੇਰਾ ਵੀਰ ਬਣ ਕੇ। ਬਿੱਟੂ ਬਾਈ ਸਾਡਾ ਪੀਟੀਐਲ ਦਾ ਮੈਚ ਸਾਡਾ ਇਹਨਾਂ ਦੀ ਜੇਤੂ ਨਾਲ। ਇੱਧਰ ਗੋਰਾ ਹੀ ਆ ਨਾ ਬਈ, ਗੋਰਾ ਬਾਲ ਪਾਉਣ ਦੇ ਲਈ ਤਿਆਰ ਹੈ। ਕੋਟ ਭਾਈ ਪਿੰਡਾਂ ਕਿਤੇ ਮੁੰਡੇ ਦਾ। ਮੈਂ ਪਹਿਲਾਂ ਗੱਲ ਕੀਤੀ ਵੀ ਕਬੱਡੀ ਦੇ ਜਿਹੜੇ ਖਿਡਾਰੀ ਉਸ ਧਰਤੀ ਨੇ ਜਿਹੜੇ ਕਦੇ ਪੈਦਾ ਕੀਤੇ ਆ ਔਰ ਗੱਲਾਂ ਕਿਤੇ ਹੁੰਦੀਆਂ ਮੇਰੇ ਮਿੱਤਰੋ ਸੋਨੂ ਵਰਗੇ ਖਿਡਾਰੀਆਂ ਦੀਆਂ ਤੇ ਚਰਚੇ ਕਿਤੇ ਹੁੰਦੇ ਆ ਮੇਰੇ ਮਿੱਤਰੋ। ਚਾਹੇ ਗੱਲ ਵਾਲੀਬਾਲ ਦੀ ਕਰੀਏ, ਚਾਹੇ ਗੱਲ ਕ੍ਰਿਕਟ ਦੀ, ਖੇਡਾਂ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਕਿਤੇ ਕੋਟ ਭਾਈ ਪਿੰਡ ਦਾ ਔਰ ਚਰਚੇ ਕਿਤੇ ਹੁੰਦੇ ਆ ਭਰਾਵਾਂ ਸਾਡਿਆਂ ਦੇ। ਖਿਡਾਰੀਆਂ ਦੀ ਕਦੇ ਧਰਤੀ ਮੰਨੀ ਗਈ ਹੈ।
ਇਹ ਕੀ ਆ? ਆ ਕੀ ਆ? ਚੌਕਾ ਕਿ ਆ ਛੱਕਾ?
ਕਦੇ ਵੀਰ ਦਵਿੰਦਰ ਦੀਆਂ ਕਦੇ ਗੱਲਾਂ ਹੁੰਦੀਆਂ, ਉਸੇ ਇਲਾਕੇ ਦੀ ਕਦੇ ਟੀਮ ਹੈ ਕੋਟ ਭਾਈ ਪਿੰਡ। ਕਦੇ ਪੰਜਾਬੀ ਗਾਇਕ ਲੈ ਵੀ ਗਗਨੇ ਵੀਰ ਦਵਿੰਦਰ ਦਾ ਪਿੰਡ ਹੈ ਔਰ ਗੱਲਾਂ ਕਿਤੇ ਹੁੰਦੀਆਂ ਨੇ ਮੇਰੇ ਮਿੱਤਰੋ। ਬਹੁਤ ਸਾਰੇ ਗਾਣੇ ਆਪਾਂ ਕਹਿ ਸਕਦੇ ਹਾਂ ਵੀ ਇਧਰਲੇ ਪਾਸੇ ਵੱਡੇ ਜਿਹੜੇ ਚਰਚੇ ਆ ਵੀਰ ਦਵਿੰਦਰ ਦੀਆਂ ਵੀ ਗੱਲਾਂ ਵੱਡੀਆਂ ਨੇ। ਕੋਟ ਭਾਈ ਪਿੰਡ ਦੀ ਕਦੇ ਟੀਮ ਹੈ। ਇੱਧਰ ਗੋਰਾ ਬਾਲ ਪਾਉਣ ਦੇ ਲਈ ਤਿਆਰ ਹੈ। ਇਹ ਮੰਨਾ ਹੈ ਮੇਰੇ ਮਿੱਤਰੋ, ਖੇਡਦੇ ਕਦੇ ਮੈਦਾਨ ਦੇ ਵਿੱਚ ਇਹਦਾ ਕਿੱਲਿਆਂ ਵਾਲੀ ਪਿੰਡ ਹੈ। ਇੱਕੋ ਪਰਿਵਾਰ ਦੇ ਦੋ ਮੁੰਡੇ ਖੇਡਦੇ ਇੱਕੋ ਟੀਮ ਦੇ ਵਿੱਚ। ਵੱਡੇ ਜਿਹੜੇ ਕਦੇ ਮਾਣ ਵਾਲੀ ਗੱਲ ਹੁੰਦੀ ਹੈ ਇੱਕੋ ਪਰਿਵਾਰ ਦੇ ਜਦੋਂ ਦੋ ਮੁੰਡੇ। ਹਾਂਜੀ, ਲੈ ਵੀ ਜਿਹੜੇ ਬੱਚੇ ਆ ਕਿਰਪਾ ਕਰਕੇ ਕੰਧਾਂ ਤੇ ਚੜ੍ਹ ਜਿਓ, ਛੱਤਾਂ ਤੇ ਚੜ੍ਹ ਜਿਓ, ਹੁਣ ਚਿੜੀਆਂ ਹੀ ਬਣਦੀਆਂ ਸਾਰੀਆਂ। ਬੇਨਤੀ ਹੈ ਸਾਡੀ, ਥੋੜਾ ਧਿਆਨ ਦਈਏ ਆਪਾਂ। ਲਓ ਮੰਨਾ, ਕਿਆ ਬਾਤ ਹੈ, ਹਿੱਟ ਫੇਰ ਭਾਰੀ ਹੈ। ਚਾਰ ਜਿਹੜੇ ਹੋਰ ਜੁੜ ਗਏ ਆ। ਇਹ ਹੈ ਕਿਤੇ ਮੰਨਾ ਨੌਜਵਾਨ, ਬਹੁਤ ਸੋਹਣੀ ਖੇਡ ਆ ਮੁੰਡੇ ਦੀ, ਬੜੀ ਮਿਹਨਤ ਕਰਦਾ ਹੈ ਔਰ ਬੜੀ ਕਹਿੰਦੇ ਦਲੇਰੀ ਨਾਲ ਖੇਡਣ ਵਾਲਾ ਖਿਡਾਰੀ। ਇੱਕ ਪਾਸੇ ਜੱਸੀ ਮੁੰਡਾ ਕਿੱਲਿਆਂ ਵਾਲੀ ਪਿੰਡ ਦਾ, ਸ੍ਰੀ ਮੁਕਤਸਰ ਸਾਹਿਬ ਦੇ ਕਿਤੇ ਇਲਾਕੇ ਦੀ ਟੀਮ, ਵੱਡਾ ਮੁਕਾਬਲਾ ਖੇਡਦੇ ਕਿਤੇ ਮੈਦਾਨ ਦੇ ਵਿੱਚ ਜਿਹੜਾ ਕਿਤੇ ਖੇਡਿਆ ਜਾ ਰਿਹਾ ਹੈ। ਗੋਰੇ ਦੀਆਂ ਬਾਲਾਂ ਨੇ ਔਰ ਦੂਜੇ ਪਾਸੇ ਟੀਮ ਖਿਡਾਰੀ ਜਿਹੜੇ ਤਿਆਰ ਬਰ ਤਿਆਰ ਨੇ। ਪੈਂਦੀ ਬਾਲ ਫੇਰ ਉਧਰ ਇੱਥੇ ਰੱਖ, ਵੱਜ ਗਿਆ ਕਦੇ ਛੱਕਾ, 6 ਦੇ ਕਦੇ ਵਾਧੇ ਹੋ ਗਏ ਆ ਖੇਡ ਦੇ ਗਰਾਊਂਡ ਦੇ ਅੰਦਰ। ਪਹਿਲੇ ਓਵਰ ਦੇ ਵਿੱਚ ਮੁੰਡੇ ਨੇ ਇਰਾਦੇ ਜਿਹੜੇ ਕਹਿੰਦੇ ਸਾਫ਼ ਕਰ ਦਿੱਤੇ ਆ। ਪਹਿਲੇ ਓਵਰ ਦੇ ਵਿੱਚ ਮੰਨੇ ਨੇ ਇਰਾਦੇ ਜਿਹੜੇ ਕਹਿੰਦੇ ਸਾਫ਼ ਕਰ ਦਿੱਤੇ ਆ। ਪੈਂਦੀ ਬਾਲ ਫੇਰ ਹੋ ਹੋ ਹੋ, ਬੱਲੇ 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 ਬੱਲੇ। ਓਵਰ ਸਮਾਪਤ ਹੋ ਗਿਆ ਜੀ। 33 ਸਕੋਰ ਜਿਹੜੇ ਬਣ ਗਏ ਆ। ਗੋਰੇ ਦਾ ਕਦੇ 33 ਤੇ ਖੇੜਾ ਛੱਡਿਆ ਹੈ।
ਵੀਰੇ, ਅਗਲੇ ਬੋਲਰ ਦਾ ਨਾਂ ਦੱਸਿਓ।
ਇਹਨਾਂ ਦੀ ਜੇਤੂ ਕਿਹਦੇ ਨਾਲ ਖੇਡੂਗੀ?
ਬਾਈ ਜੀ, ਆ ਨਾਂ ਕੀ ਆ?
ਅੱਧੇ ਬਣ ਗਏ ਤੇ ਅੱਧੇ ਰਹਿ ਗਏ ਦਾ ਵੀ ਮੰਨਿਆ ਹੁਣ ਤੇ ਅੱਧੇ ਬਣ ਗਏ ਤੇ ਅੱਧੇ ਰਹਿ ਗਏ। ਹੁਣ ਜੱਸੀ, ਕੀ ਨਾਮ ਮੁੰਡੇ ਦਾ ਇਹਦਾ ਬਈ? ਨਾਂ ਦੱਸੀ ਬਾਲਰ ਦਾ। ਨੰਨੀ, ਠੀਕ ਹੈ ਜੀ। ਨੰਨੀ ਕਦੇ ਖੇਡ ਮੈਦਾਨ ਦੇ ਵਿੱਚ ਤਿਆਰ ਹੈ। ਬੈਟਿੰਗ ਵੀ ਬਹੁਤ ਸੋਹਣੀ ਕੀਤੀ ਨੰਨੀ ਨੇ ਤੇ ਹੁਣ ਬਾਲਾਂ ਟੌਪ ਦੀਆਂ ਪਾਉਣੀਆਂ ਪੈਣਗੀਆਂ। ਲਓ ਖੇਡਦੇ ਕਦੇ ਗਰਾਊਂਡ ਦੇ ਅੰਦਰ ਸਾਹਮਣੇ ਜੱਸੀ ਤਿਆਰ ਬਰ ਤਿਆਰ ਹੈ।
ਕੈਚ ਹੋ ਗਿਆ।
ਹਿੱਟ ਭਾਰੀ ਆ, 1 ਤੋਂ 2 ਹੋਣਗੇ ਜਾਂ ਨਹੀਂ?
ਭਾਈ ਭੱਜ ਖਾ ਯਾਰ।
ਫੀਲਡਰ ਮੌਜੂਦ ਹੈ, ਇੱਕ ਸਕੋਰ ਦਾ ਵਾਧਾ। ਮੰਨਾ ਫੇਰ ਕਦੇ ਮੂਹਰੇ ਆ ਗਿਆ ਹੈ ਵੀ ਬਿਗਲ ਵੱਜਿਆ ਕੂਚ ਦਾ ਹੁਕਮ ਹੋਇਆ ਤੇ ਚੜੇ ਸੂਰਮੇ ਮਰਦ ਦਲੇਰ ਮੀਆਂ, ਘਰੋਂ ਨਿਕਲੇ ਨੇ ਪੁੱਤ ਸਰਦਾਰਾਂ ਦੇ ਸ਼ੈਲ ਬਣ ਕੇ, ਜਿਵੇਂ ਬਿੱਲੋਂ ਨਿਕਲਦਾ ਸ਼ੇਰ ਮੀਆਂ।
ਵੀਰੇ, ਹੁਣ 2 ਮਿੰਟ ਆਈ ਯਾਰ ਇੱਥੇ, 2 ਮਿੰਟ ਮੈਂ ਖਾ ਲਾਂ ਯਾਰ। ਬਹਿ ਜਾਏਗਾ? ਉੱਪਰ ਇੱਥੇ, ਇੱਥੇ ਬਹਿ ਜਾ 2 ਮਿੰਟ,
ਤੇ ਥੋੜੇ ਸਮੇਂ ਬਾਅਦ ਪਤਾ ਲੱਗ ਜਾਣਾ ਵੀ ਕੌਣ ਦਿੰਦਾ ਕਿਹਨੂੰ ਮੈਦਾਨੋਂ ਖਦੇੜ ਮੀਆਂ।
2 ਮਿੰਟ।
ਲਓ ਇਧਰਲੇ ਪਾਸੇ ਨੰਨੀ ਬਾਲ ਪਾਉਣ ਦੇ ਲਈ ਤਿਆਰ ਹੈ, ਉਧਰ ਮੰਨਾ ਹੈ, ਪੂਰਾ ਫਿੱਟ ਹੈ ਕਦੇ ਚੋਪਰ।
ਇਹ ਅੱਗੇ ਰੱਖ, ਅੱਗੇ ਕਰ, ਅੱਗੇ। ਆ
ਉਧਰ ਇੱਥੇ ਰੱਖ, ਇੱਕ ਹੋਰ, ਇੱਕ ਹੋਰ ਜਿਹੜਾ ਕਦੇ ਵੱਜ ਗਿਆ। ਮੈਨੂੰ ਲੱਗਦਾ ਵੀ 4 ਓਵਰ ਪੈਣ ਨਹੀਂ ਦਿੰਦੇ ਮੁੰਡੇ, ਜਿਹੜੇ ਹਿਸਾਬ ਨਾਲ ਕਿਤੇ ਕੁੱਟ ਕਟਾਪਾ ਕਰੀ
ਆਈਆਂ ਨਹੀਂ ਉਧਰ ਇੱਕ ਵੀ ਯਾਰ।
ਇੱਥੇ ਰੱਖ।
ਆਉਂਦੇ ਆ। ਮੈਨੂੰ ਲੱਗਦਾ ਵੀ 4 ਓਵਰ ਪੈਣ ਨਹੀਂ ਦਿੰਦੇ ਮੁੰਡੇ। ਲਓ ਸਾਹਮਣੇ ਪੈਂਦੀ ਵੱਲ ਫੇਰ ਟੱਕਰ ਤੇ ਚੱਕਰ, ਟੱਕਰ ਤੇ ਚੱਕਰ, ਮਿਸ ਕੀਤਾ ਮੁੰਡੇ ਨੇ।
9 ਬਾਲ, 9 ਬਾਲ, 9 ਬਾਲ।
ਆਓ ਸਾਹਮਣੇ ਆ ਬਾਲ ਨੂੰ ਕਦੇ ਮਿਸ ਕੀਤਾ, ਜੇ ਕਿਤੇ ਬੱਲੇ ਤੇ ਆਈ ਹੁੰਦੀ ਤੇ ਛੱਕਾ ਹੀ ਹੋਣਾ ਸੀ।
2 ਆ ਗਈ, 2।
ਖੇਡਦੇ ਕਦੇ ਗਰਾਊਂਡ ਦੇ ਵਿੱਚ। ਆਓ ਸਾਹਮਣੇ ਬਾਲ ਪਾਉਣ ਦੇ ਲਈ ਫੇਰ ਖਿਡਾਰੀ ਤਿਆਰ ਹੈ। ਦੋ ਬਾਲ ਜਿਹੜੀ ਕਦੇ ਹੋ ਚੁੱਕੀ ਹੈ। ਇਧਰਲੇ ਪਾਸੇ ਕੋਟ ਭਾਈ ਵਾਲਾ ਖਿਡਾਰੀ ਬਾਲ ਪਾਉਣ ਦੇ ਲਈ ਫੇਰ ਤਿਆਰ ਹੈ। Wide, wide, ਵਾਈਡ ਬਾਲ ਦੇ ਇਸ਼ਾਰੇ ਹੋ ਗਏ ਹੈ। ਇੱਕ ਐਕਸਟਰਾ ਸਕੋਰ ਹੋਰ ਜੁੜਦਾ ਹੋਇਆ ਉਧਰਲੇ ਪਾਸੇ ਕਿੱਲਿਆਂ ਦੀ ਟੀਮ ਦੇ ਖਾਤੇ ਦੇ ਵਿੱਚ। ਇੱਕ ਐਕਸਟਰਾ ਸਕੋਰ ਦਾ ਕਹਿੰਦੇ ਵਾਧਾ ਮੇਰੇ ਮਿੱਤਰੋ ਜਿਹੜਾ ਕਹਿੰਦੇ ਹੋ ਚੁੱਕਿਆ ਹੈ। ਆਲਮਵਾਲ ਦੀ ਧਰਤੀ ਹੈ, ਧੰਨ ਧੰਨ ਬਾਬਾ ਆਲਮ ਸ਼ਾਹ ਜੀ, ਉਹਨਾਂ ਦੀ ਨਿੱਘੀ ਯਾਦ ਹੈ ਔਰ ਮੇਲਾ ਕਹਿੰਦੇ ਵੱਡਾ ਚੱਲ ਰਿਹਾ ਮੇਰੇ ਮਿੱਤਰੋ। ਨਰੋਲ ਦਾ ਕੱਪ ਹੈ। ਪੈਂਦੀ ਬਾਲ ਫੇਰ ਨੋ, ਫੇਰ ਨੋ ਹੋ ਗਈ ਹੈ ਬਾਲ, ਫੇਰ ਨੋ ਹੈ, ਫ੍ਰੀ ਹਿੱਟ ਬਾਲ ਹੈ, ਬਾਲ ਫੇਰ ਨੋ ਹੈ,
ਨਹੀਂ ਬੋਲ ਉਧਰੋਂ।
ਭੁੱਲਰ ਭੁੱਲਰ ਹਲ
ਸਹੀ ਹੈ, ਬਾਲ ਗੁੜਕਦੀ ਵਧੀਆ।
ਬਾਲ ਫੇਰ ਨੋ ਹੋ ਗਈ ਹੈ, ਫ੍ਰੀ ਹਿੱਟ ਬਾਲ ਹੈ।
ਬਾਲ ਜੱਸੀ ਆ ਲਵਾ ਦੇ ਲੈ।
ਗਰਾਊਂਡ ਗਿਫਟ ਬਾਲ ਖੇਡ ਦੇ ਕਿਤੇ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਬਾਲਾਂ ਨੰਨੀ ਦੀਆਂ ਪੈਂਦੀਆਂ ਨੇ। ਕੋਟ ਭਾਈ ਪਿੰਡਾ ਕਿਤੇ ਚੋਪਰ ਦਾ। ਇਧਰਲੇ ਪਾਸੇ ਮੁੰਡਾ ਮੰਨਾ ਤਿਆਰ ਹੈ। ਸੋਹਣੀ ਬਾਲ ਹਲਕਾ ਕੱਟ ਕੀਤਾ ਹੈ। ਇੱਕ ਸਕੋਰ ਦਾ ਕਹਿੰਦੇ ਵਾਧਾ, ਯਾਰਕਰ ਲੈਂਥ ਦੀ ਕਹਿੰਦੇ ਬਾਲ ਪਾਈ ਹੈ ਔਰ ਇੱਕ ਸਕੋਰ ਆਪਣੀ ਟੀਮ ਦੇ ਲਈ ਜਿਹੜਾ ਕਦੇ ਗੱਭਰੂ ਨੇ ਜੋੜ ਦਿੱਤਾ ਮੇਰੇ ਮਿੱਤਰੋ। ਜੱਸੀ ਕਦੇ ਤਿਆਰ ਹੈ, ਇਹਦਾ ਕਿੱਲਿਆਂ ਵਾਲੀ ਪਿੰਡ ਹੈ ਤੇ ਬੜੀ ਭੈੜੀ ਖਿੰਡ ਹੈ ਮੇਰੇ ਮਿੱਤਰੋ। ਬਹੁਤ ਸੋਹਣੀ ਖੇਡ ਦਾ ਮਾਲਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਖਿਡਾਰੀਆਂ ਤੋਂ ਵੱਡੀਆਂ ਕਿਤੇ ਆਸਾਂ ਉਮੀਦਾਂ ਨੇ ਸਾਡੀ ਖੇਡ ਨੂੰ, ਗੱਲਾਂ ਹੋਣਗੀਆਂ। ਲਓ ਸਾਹਮਣੇ ਬੱਲੇ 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 ਬੱਲੇ, ਇੱਕ ਹੋਰ।
ਬੜਾ ਖੁੱਲ ਕੇ ਤਗੜਾ ਹੋ ਗਏ।
4 ਜਾਂ 6 ਜੀ,
ਬੜਾ ਕਰੰਟ ਤੇ ਰਹਿਣਾ।
4 ਹੈ ਜੀ, 4,
ਤਗੜਾ ਹੋ ਕੇ ਰਹਿ ਮੜਾ।
4 ਹੈ। ਬਾਲਾਂ ਕਿੰਨੀਆਂ ਰਹਿ ਗਈਆਂ ਮਣੀ?
ਟ੍ਰਿਗਰ ਮੂਵਮੈਂਟ ਚੱਲੀ ਤੇਰਾ।
ਕਿੰਨੀਆਂ ਬਾਲਾਂ ਰਹਿ ਗਈਆਂ ਬਈ?
ਸ਼ਾਬਾਸ਼ ਸ਼ਾਬਾਸ਼, ਸਹੀ ਆ।
2 ਰਹਿ ਗਈਆਂ, ਠੀਕ ਹੈ। ਆਓ ਸਾਹਮਣੇ ਜੱਸੀ, ਉਧਰਲੇ ਪਾਸੇ ਵੀ ਕੁੱਟ ਕਟਾਪਾ ਜਿਹੜਾ ਕਹਿੰਦੇ ਜਾਰੀ ਹੈ।
ਕਿੰਨੇ ਰਹਿ ਗਏ ਉਸਤਾਦ?
ਖਰਬੂਜੇ ਨੂੰ ਵੇਖ ਕੇ ਕਹਿੰਦੇ ਖਰਬੂਜਾ ਰੰਗ ਫੜਦਾ ਹੈ ਔਰ ਗੱਲਾਂ ਕਿਤੇ ਹੁੰਦੀਆਂ ਨੇ।
12 ਰਹਿ ਗਏ।
ਇਧਰਲੇ ਪਾਸੇ ਜੱਸੀ ਨੇ ਵੀ ਕਮਾਲ ਕਰਤੀ ਹੈ ਜੀ। ਨਾਲ ਹੀ ਸਾਡੇ ਰਮੇਸ਼ ਚੇਅਰਮੈਨ ਸਕੂਲ ਦੇ, ਉਹ ਵੀ ਕਿਰਪਾ ਕਰਕੇ ਸਟੇਜ ਤੇ ਆ ਜਾਣਗੇ। ਸਾਡੇ ਚੇਅਰਮੈਨ ਸਾਹਿਬ ਰਮੇਸ਼ ਜੀ, ਉਹਨਾਂ ਨੂੰ ਮੇਰੀ ਬੇਨਤੀ ਹੈ ਉਹ ਵੀ ਸਟੇਜ ਤੇ ਆਉਣਗੇ। ਬਹੁਤ ਵੱਡਾ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰਾਨੇ। ਲੈ ਵੀ 2 ਓਵਰ
54 ਹੋ ਗਏ
53 ਬਣ ਗਏ ਜੀ, 54, ਠੀਕ ਹੈ ਜੀ, 54, 54 ਬਣ ਗਏ ਤੇ ਰਹਿ ਕਿੰਨੇ ਗਏ?
11।
12।
ਮੇਰੇ। ਸਿੱਧੂ ਨੇ ਲਾਉਣਾ।
12 ਬਾਲਾਂ ਦੇ ਵਿੱਚ 12 ਰਹਿ ਗਏ ਹੁਣ। 54 ਬਣ ਗਏ, 12 ਬਾਲਾਂ ਦੇ ਵਿੱਚ 12 ਰਹਿ ਗਏ। ਸ਼ਾਟ ਕਰਨੇ ਆ ਬਿੱਟੂ ਤੇ ਗੁਰਵੰਤ, ਉਹ ਵੀ ਗੁਰਵੰਸ਼, ਉਹ ਵੀ ਜਿਹੜੇ ਸਟੇਜ ਤੇ ਆਉਣਗੇ। ਬਿੱਟੂ ਤੇ ਗੁਰਵੰਸ਼ ਉਹ ਵੀ ਸਟੇਜ ਤੇ ਆਉਣਗੇ।
ਠੀਕ ਹੈ ਜੀ। ਲਓ, ਇਧਰਲੇ ਪਾਸੇ ਮੈਚ ਵੀ ਜਿਹੜਾ ਸਮਾਪਤੀ ਦੇ ਵੱਲ ਹੈ। ਇੱਕ ਸਕੋਰ ਦਾ ਵਾਧਾ ਜਿਹੜਾ ਕਹਿੰਦੇ ਕਰਤਾ ਬਾਈ ਜੀ। ਆਓ ਜੀ ਟੀਮਾਂ, ਕਿੱਕਰ ਖੇੜਾ ਤੇ ਆਲਮ ਵਾਲਾ ਪੀਤਾ। ਬਾਲਾਂ ਚੈੱਕ ਕਰ ਲਓ ਜੀ, ਕਿਹਦੀ ਬੈਟਿੰਗ ਹੈ? ਆਲਮ ਵਾਲੇ ਦੀ ਟੀਮ ਦੀ ਬੈਟਿੰਗ ਹੈ ਬਾਈ। ਬਾਲਾਂ ਚੈੱਕ ਕਰ ਲਓ ਜੀ ਆ ਕੇ ਇੱਧਰ। ਬਾਲਾਂ ਜਿਹੜੀਆਂ ਜ਼ਰੂਰ ਚੈੱਕ ਕਰ ਲਈਏ ਆਪਾਂ। ਚੱਲਦਾ ਹੋਇਆ ਮੈਚ ਸਮਾਪਤੀ ਦੇ ਵੱਲ ਹੈ। ਹਿੱਟ ਜ਼ੋਰਦਾਰ, ਮੈਚ ਸਮਾਪਤ ਹੈ ਜੀ। ਚੱਲਦੇ ਮੈਚ ਦੇ ਵਿੱਚੋਂ ਜਿੱਤ ਗਈ ਟੀਮ ਕਿੱਲਿਆਂ ਵਾਲੀ ਪਿੰਡ ਦੀ। ਧੰਨਵਾਦ ਮੈਂ ਕਰਾਂਗਾ ਇਧਰਲੇ ਪਾਸੇ ਕੋਟ ਭਾਈ ਦੀ ਟੀਮ ਦੇ ਖਿਡਾਰੀਆਂ ਦਾ, ਬਹੁਤ ਸੋਹਣਾ ਖੇਡੀ ਟੀਮ, ਧੰਨਵਾਦ ਹੈ ਜੀ। ਬਾਲਾਂ ਦੇ ਦਿਓ ਸਾਰੀਆਂ ਬਾਈ ਇੱਧਰ ਸਟੇਜ ਵਾਲੇ ਪਾਸੇ, ਬਾਲਾਂ ਜਿਹੜੀਆਂ ਜ਼ਰੂਰ ਪਹੁੰਚਾ ਦਈਏ ਆਪਾਂ। ਪਹਿਲਾ ਪੂਲ ਕਲੀਅਰ ਮੈਚ ਅੱਜ ਦੇ ਦਿਨ ਦਾ, ਕਿੱਕਰ ਖੇੜਾ ਵਰਸਸ ਆਲਮ ਵਾਲਾ ਪੀਤਾ। ਆਓ ਜੀ ਜਲਦੀ ਦੇ ਨਾਲ ਦੋਨੋਂ ਟੀਮਾਂ ਦੇ ਖਿਡਾਰੀ। ਵਿਸ਼ਾਲ ਸਾਡਾ ਛੋਟਾ ਵੀਰ ਇਧਰਲੇ ਪਾਸੇ ਗਗਨ ਨੂੰ ਮਿਲੇ ਜੀ ਆ ਕੇ। ਵਿਸ਼ਾਲ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੈ, ਇੱਕ ਵਾਰੀ ਗਗਨ ਦੇ ਨਾਲ ਜ਼ਰੂਰ ਸੰਪਰਕ ਬਣਾ ਲਵੇ।